ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਐਨਓਸੀ ਖਤਮ ਕਰੋ। ਐਨਓਸੀ ਖਤਮ ਕਰੋ। ਐਨਓਸੀ ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਪ੍ਰਾਪਰਟੀ ਦੇ ਕਿੱਤੇ ਨਾਲ ਜੁੜੇ ਹੋਏ ਮੇਰੇ ਵੀਰ ਪ੍ਰਾਪਰਟੀ ਡੀਲਰ ਸਾਹਿਬਾਨ, ਟਾਈਪਿਸਟ, ਵਕੀਲ ਸਾਹਿਬ, ਐਮਸੀ ਸਾਹਿਬਾਨ, ਨੰਬਰਦਾਰ ਸਾਹਿਬ ਤੇ ਮੇਰੇ ਹੋਰ ਸਤਿਕਾਰਯੋਗ ਸਾਥੀਓ, ਅੱਜ ਪੰਜਾਬ ਦੇ ਅੰਦਰ ਸਾਡੇ ਮੁੱਖ ਮੰਤਰੀ ਸਾਹਿਬਾਨ ਵੱਲੋਂ ਜੋ ਪ੍ਰਾਪਰਟੀ ਸੰਬੰਧੀ ਬਹੁਤ ਹੀ ਮਾਰੂ ਫੈਸਲਾ ਲਿਆ ਗਿਆ ਹੈ, ਉਹਦੇ ਵਿਰੁੱਧ ਸਮੂਹ ਪੰਜਾਬ ਦੇ ਅੰਦਰ ਰੋਸ ਧਰਨੇ ਦਿੱਤੇ ਜਾ ਰਹੇ ਨੇ। ਅੱਜ ਤੋਂ 2.5 ਸਾਲ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜੀ ਨੇ, ਭਗਵੰਤ ਮਾਨ ਨੇ ਔਰ ਇਹਨਾਂ ਦੀ ਸਮੂਹ ਪਾਰਟੀ ਨੇ ਪੰਜਾਬ ਦੇ ਅੰਦਰ ਬਹੁਤ ਭਾਰੀ ਪ੍ਰਚਾਰ ਕੀਤਾ ਕਿ ਪੰਜਾਬ ਦੇ ਲੋਕੋ, ਇੱਕ ਸਾਨੂੰ ਮੌਕਾ ਦਿਓ, ਅਸੀਂ ਪੰਜਾਬ ਦੀ ਤਕਦੀਰ ਬਦਲ ਦੇਵਾਂਗੇ, ਅਸੀਂ ਪੰਜਾਬ ਦੇ ਲੋਕਾਂ ਦੇ ਹਰ ਮਸਲੇ ਨੂੰ ਉਹਨਾਂ ਦੇ ਘਰ ਤੱਕ ਪਹੁੰਚ ਕੇ ਹੱਲ ਕਰਾਂਗੇ। ਐਨਓਸੀ ਦੀ ਸ਼ਰਤ ਖਤਮ ਕੀਤੀ ਜਾਂਦੀ ਹੈ ਤੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਮਹਿਸੂਸ ਕੀਤੀ ਕਿ ਲਗਭਗ 2.5 ਸਾਲਾਂ ਦੇ ਵਿੱਚ ਚਲੋ ਇੱਕ ਕੰਮ ਤਾਂ ਮੁੱਖ ਮੰਤਰੀ ਨੇ ਚੰਗਾ ਕੀਤਾ, ਲੇਕਿਨ ਉਹਦਾ ਨੋਟੀਫਿਕੇਸ਼ਨ ਅੱਜ ਤੱਕ ਸਾਰੇ ਉਡੀਕ ਰਹੇ।
ਮੈਂ ਲਵਲੀ ਮੈਂਗੀ, ਪ੍ਰਾਪਰਟੀ ਐਡਵਾਈਜ਼ਰ ਯੂਨੀਅਨ ਪ੍ਰਧਾਨ ਕੋਟਕਪੂਰਾ। ਇਹ ਜਿਹੜਾ ਮਸਲਾ ਜੀ, ਅੱਜ ਸਾਨੂੰ ਮਜਬੂਰੀ ਵਸ਼ ਇੱਕ ਧਰਨਾ ਦੇਣਾ ਪੈ ਰਿਹਾ ਹੈ ਤਹਿਸੀਲ ਚ ਕੋਟਕਪੂਰਾ ਦੀ ਚ। ਇਹਦੇ ਚ ਕੀ ਹੈ, ਇੱਕ ਪਹਿਲਾਂ ਤਾਂ ਐਨਓਸੀ ਲਾਈ ਗਈ ਸੀ ਜੀ, ਐਨਓਸੀ ਲਾਈ ਗਈ ਸੀ ਜਿਹੜੀ ਅਨਆਥੋਰਾਈਜ਼ਡ ਕਲੋਨੀ ਹੈ ਉਹਨਾਂ ਤੇ। ਉਹਦੇ ਚ ਵੀ ਅਸੀਂ ਚਲੋ ਆਰਕੀਟੈਕਟ ਦੇ ਥਰੂ ਸ਼ੁਰੂ ਕਰਵਾਇਆ ਸੀ ਕੰਮ, ਐਨਓਸੀ ਅਪਲਾਈ ਕੀਤੀ, ਏਡੀਸੀ ਦੇ ਐਨਓਸੀ ਆਉਂਦੀ ਸੀ। ਉਹਦੇ 'ਚ ਵੀ ਇਹ ਸੀਗਾ ਵੀ ਉਸ ਐਨਓਸੀ ਦਾ ਇੱਕ ਬੈਡ ਇਫੈਕਟ ਇਹ ਸੀ ਵੀ ਅਸੀਂ ਉਹਨੂੰ ਟੋਟੇ ਕਰਕੇ ਨਹੀਂ ਵੇਚ ਸਕਦੇ। ਟੋਟੇ ਮਤਲਬ ਦੋ ਭਰਾ ਹੈ, ਦੋਵਾਂ ਦੀ ਜਾਇਦਾਦ ਹੈ, ਇੱਕ ਜੇ ਵੇਚਣੀ ਚਾਹੁੰਦਾ ਉਹ ਨਹੀਂ ਵੇਚ ਸਕਦਾ। ਉਹ ਐਨਓਸੀ ਦਾ ਵੀ ਬਾਹਲਾ ਕੋਈ ਚੰਗਾ ਫਾਇਦਾ ਨਹੀਂ ਸੀ। ਇਸ ਤੋਂ ਬਾਅਦ ਇਹਨਾਂ ਨੇ ਆ ਹੁਣ ਇੱਕ ਪੋਰਟਲ ਤੇ ਪਰਫਾਰਮਾ ਡਾਊਨਲੋਡ ਕਰਤਾ, ਜਿਹਦੇ 'ਚ ਦੋ ਕਾਲਮ ਬਣਾਤੇ, ਅਨਆਥੋਰਾਈਜ਼ਡ ਔਰ ਆਥੋਰਾਈਜ਼ਡ। ਆਥੋਰਾਈਜ਼ਡ ਉਹ ਜਿਹੜੀਆਂ ਆਪਣੇ ਸ਼ਹਿਰ, ਛੋਟੇ ਸ਼ਹਿਰਾਂ 'ਚੋਂ ਦੋ ਤਿੰਨ ਕਲੋਨੀਆਂ ਹੀ ਹੁੰਦੀਆਂ ਜਿਹੜੀਆਂ ਪੁੱਡਾ ਤੋਂ ਅਪਰੂਵਡ ਹੁੰਦੀਆਂ, ਪਰ ਅਨਆਥੋਰਾਈਜ਼ਡ ਤਾਂ ਉਹ ਸਾਰੇ ਕਰਤੇ ਜਿਹੜੇ ਪੁਰਾਣੇ ਸੀਗੇ ਏਰੀਏ ਜਿਹੜੇ 40 ਸਾਲ ਪਹਿਲਾਂ ਹੋਏ ਵੇ ਆ ਜਾਂ ਜਿਨ੍ਹਾਂ ਦਾ ਨਕਸ਼ਾ ਪਾਸ ਹੈ ਜਾਂ ਜਿਹੜੀਆਂ 95 ਤੋਂ ਪਹਿਲਾਂ ਦੀਆਂ, ਉਹ ਅਨਆਥੋਰਾਈਜ਼ਡ ਦੇਤੀਆਂ। ਉਹਦੇ ਚ ਕੀ ਹੈ, ਇਹਨਾਂ ਨੇ ਕਿਹਾ ਇਹਦਾ ਲਾਇਸੈਂਸ ਨੰਬਰ ਔਰ ਕਲੋਨਾਈਜ਼ਰ ਦਾ ਨਾਮ ਔਰ ਕਲੋਨੀ ਦਾ ਨੰਬਰ ਦਿਓ, ਪਰ ਉਹ ਅੱਜ ਤੋਂ ਜਿਹੜੇ ਪਹਿਲਾਂ ਕੱਟ ਕੇ ਚਲੇ ਗਏ, ਉਹ ਕਿੱਥੋਂ ਲਿਆਈਏ? ਤੇ ਕਮੇਟੀ ਨੇ ਨਕਸ਼ੇ ਕਿਉਂ ਪਾਸ ਕੀਤੇ? ਕੀ ਉਹ ਵੈਲਿਡ ਨਹੀਂ? ਕੀ ਕਮੇਟੀ ਪੰਜਾਬ ਸਰਕਾਰ ਦੀ ਨਹੀਂ? 50-50 ਹਜ਼ਾਰ, 60-60 ਹਜ਼ਾਰ ਰੁਪਈਆ ਜਿਹੜਾ ਨਕਸ਼ਿਆਂ ਦਾ ਲਿਆ ਹੈ, ਉਹਦਾ ਫਿਰ ਲੋਕਾਂ ਨੂੰ ਬੈਨੀਫਿਟ ਕੀ ਹੋਇਆ, ਜਨਤਾ ਨੂੰ ਕੀ ਫਾਇਦਾ ਹੋਇਆ ਉਹ 50,000 ਲਾਏ ਦਾ? ਇਸ ਕਰਕੇ ਅਸੀਂ ਅੱਜ ਇਹ ਰੋਸ ਧਰਨਾ ਦਿੱਤਾ ਤੇ ਅੱਗੇ ਤੋਂ ਵੀ ਜੇ ਸਾਡੀ ਆਵਾਜ਼ ਨਾ ਸੁਣੀ, ਹੋਰ ਤੇਜ਼ ਸੰਘਰਸ਼ ਕਰਨ ਦੀ ਚੇਤਾਵਨੀ ਦਿੰਦੇ ਹਾਂ।
ਪਲਾਟਾਂ, ਦੁਕਾਨਾਂ, ਮਕਾਨਾਂ, ਕੋਠੀਆਂ ਜਾਂ ਵੱਖ-ਵੱਖ ਜਾਇਦਾਦਾਂ ਲਈ ਐਨਓਸੀ ਦੀ ਸ਼ਰਤ ਜ਼ਰੂਰੀ ਕਰਨ ਲਈ ਪੰਜਾਬ ਸਰਕਾਰ ਦੇ ਫੈਸਲੇ ਦੇ ਵਿਰੁੱਧ ਤਹਿਸੀਲ ਕੰਪਲੈਕਸ ਕੋਟਕਪੂਰਾ ਵਿਖੇ ਪ੍ਰਾਪਰਟੀ ਡੀਲਰ ਇਕੱਠੇ ਹੋਏ, ਰੋਸ ਧਰਨਾ ਦਿੱਤਾ, ਨਾਅਰੇਬਾਜ਼ੀ ਕੀਤੀ ਤੇ ਉਹਨਾਂ ਦੇ ਹੱਕ 'ਚ ਆਏ ਸਹਿਮਤੀ ਪ੍ਰਗਟਾਉਂਦਿਆਂ ਨੋਟਰੀ ਪਬਲਿਕ, ਵਕੀਲਾਂ, ਟਾਈਪਿਸਟਾਂ, ਅਸ਼ਟਾਮ ਫਰੋਸ਼ਾਂ ਤੇ ਫੋਟੋ ਸਟੇਟ ਵਾਲਿਆਂ ਨੇ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਬਹੁਤ ਮੁਸ਼ਕਲ ਆ ਰਹੀ ਹੈ। ਅੱਜ ਜਿੱਥੇ ਰਜਿਸਟਰੀਆਂ ਦਾ ਕੰਮ ਬੰਦ ਸੀ, ਉੱਥੇ ਰੋਸ ਧਰਨਾ ਦੇ ਕੇ ਵੱਖ-ਵੱਖ ਕਿਰਨ ਪ੍ਰਕਾਸ਼ ਮਹਿਤਾ ਬਿੱਟੂ, ਜਗਦੀਸ਼ ਸਿੰਘ ਜੱਗੀ, ਜਗਜੀਤ ਸਿੰਘ, ਲਵਲੀ ਮਹਿੰਗੀ ਤੇ ਵੱਖ-ਵੱਖ ਹੋਰ ਬੁਲਾਰਿਆਂ ਨੇ ਕਿਹਾ ਕਿ ਇਹ ਬਹੁਤ ਸਾਰੇ ਪਰਿਵਾਰਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਧੋਖਾ ਕੀਤਾ ਜਾ ਰਿਹਾ ਹੈ। ਜੇਕਰ ਇਸ ਤਰ੍ਹਾਂ ਚੱਲਿਆ ਤਾਂ ਸਾਰਿਆਂ ਦੇ ਚੁੱਲ੍ਹੇ ਠੰਡੇ ਹੋ ਜਾਣਗੇ। ਉਹਨਾਂ ਨੇ ਐਨਓਸੀ ਦੀ ਸ਼ਰਤ ਵੀ ਬੰਦ ਕਰਨ ਦੀ ਮੰਗ ਕੀਤੀ ਤੇ ਹੋਰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਬਾਰੇ ਵੀ ਕਿਹਾ ਕਿ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਸੱਤਾ ਸੰਭਾਲਣ ਤੋਂ ਪਹਿਲਾਂ ਜਿਹੜੀਆਂ ਸਹੂਲਤਾਂ ਦੇਣ ਦਾ ਵਾਅਦਾ ਕੀਤਾ ਸੀ, ਉਹ ਸਾਰੀਆਂ ਦਰਕਿਨਾਰ ਕਰ ਦਿੱਤੀਆਂ ਗਈਆਂ ਨੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।